ਜਿਹੜਾ ਮੇਨ ਸਟ੍ਰੀਮ ਮੀਡੀਆ ਹੈ, ਉਹਨੂੰ ਵਿਕਾਊ ਮੀਡੀਆ ਵੀ ਜਾਣਿਆ ਜਾਣ ਲੱਗਿਆ ਹੈ, ਜਿਨ੍ਹਾਂ ਦੇ ਕਿ ਕਿੱਸੇ ਪਿਛਲੇ ਸਾਲਾਂ ਦੌਰਾਨ ਕਿਸਾਨੀ ਅੰਦੋਲਨ 'ਚ ਬੜੀ ਜਗ ਜ਼ਾਹਿਰ ਹੋਏ ਨੇ। ਬਸ ਕੁਝ ਕੁ ਅਦਾਰਿਆਂ ਨੂੰ ਛੱਡ ਕੇ ਬਾਕੀ ਸਭ ਸਿਰਫ ਸਰਕਾਰ ਜਾਂ ਫਿਰ ਸੱਤਾ ਦੀ ਗੁਲਾਮੀ ਕਰ ਰਹੇ ਨੇ। ਆ ਪਿੱਛੇ ਜਿਹੇ ਇੱਕ ਰਿਪੋਰਟ ਆਈ ਸੀ ਜਿਹਦੇ ਮੁਤਾਬਿਕ ਰਿਲਾਇੰਸ ਇੰਡਸਟਰੀਜ਼ ਦੇ ਮਾਲਕ ਮੁਕੇਸ਼ ਅੰਬਾਨੀ 20 ਨਿਊਜ਼ ਚੈਨਲਾਂ ਦੇ ਮਾਲਕ ਨੇ। ਇਸੇ ਤਰੀਕੇ ਨਾਲ ਸਾਡਾ ਬਹੁਤਾ ਮੀਡੀਆ ਸਰਕਾਰੀ ਇਸ਼ਤਿਹਾਰਾਂ ਦੇ ਟੇਕ ਤੇ ਚੱਲਦਾ ਹੈ, ਜਿਹਦੇ ਕਰਕੇ ਮਾਲੀ ਤੌਰ ਤੇ ਗੁਲਾਮੀ ਹੰਢਾ ਰਿਹਾ ਹੋਣ ਕਰਕੇ ਸੱਚ ਬੋਲਣ ਤੋਂ ਅਕਸਰ ਹੀ ਭੱਜਦਾ ਨਜ਼ਰ ਆਉਂਦਾ ਹੈ। ਵੀ ਭਾਰਤੀ ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਅੱਜ ਦੇ ਟਾਈਮ ਤੇ ਬੇਕਾਰ, ਫਰੇਬੀ ਤੇ ਚੱਪਲ ਚੱਟ ਬਣ ਕੇ ਰਹਿ ਗਿਆ। ਭਾਰਤੀ ਸੰਵਿਧਾਨ ਦੇ ਵਿੱਚ ਰਾਜ ਦੀ ਸ਼ਕਤੀ ਨੂੰ ਨਾ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਲੈਜਿਸਲੇਚਰ, ਐਗਜ਼ੀਕਿਊਟਿਵ ਤੇ ਜੁਡੀਸ਼ਰੀ। ਇਹਨਾਂ ਤਿੰਨਾਂ ਕੋਲੇ ਸ਼ਕਤੀਆਂ ਨੇ, ਇਹ ਤਿੰਨੇ ਦੇਸ਼ ਦੀਆਂ ਸਰਵਉੱਚ ਸੰਸਥਾਵਾਂ ਨੇ। ਪਰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੰਵਿਧਾਨ ਪੜ੍ਹਾਉਣ ਜਾਂ ਫਿਰ ਉਹਦੀਆਂ ਵਿਸ਼ੇਸ਼ਤਾਵਾਂ ਦੱਸਣ ਤਾਂ ਬਿਲਕੁਲ ਨਹੀਂ ਆਇਆ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਉਸ ਪਹਿਲੂ ਬਾਰੇ ਗੱਲ ਕਰਨੀ ਹੈ ਜਿਹਨੇ ਦੇਸ਼ ਦੀ ਆਵਾਮ ਨੂੰ ਗੁੰਮਰਾਹ ਕਰਨ ਦੇ ਵਿੱਚ ਤੇ ਸੱਤਾ ਨੂੰ ਮਜ਼ਬੂਤੀ ਦੇਣ ਦੇ ਵਿੱਚ ਨਾ ਪਿਛਲੇ ਲੰਬੇ ਸਮੇਂ ਤੋਂ ਭਾਰੀ ਯੋਗਦਾਨ ਪਾਇਆ। ਹੁਣ ਇਸ ਗੱਲ ਤੋਂ ਤਾਂ ਅਸੀਂ ਭਲੀ ਭਾਂਤ ਜਾਣੂ ਹਾਂ ਵੀ ਭਾਰਤ ਇੱਕ ਡੈਮੋਕ੍ਰੈਟਿਕ ਨੇਸ਼ਨ ਹੈ, ਜਿੱਥੇ ਕਿ ਲੋਕਤੰਤਰੀ ਰਾਜ ਚੱਲਦਾ ਹੈ। ਤੇ ਇਸ ਲੋਕਤੰਤਰ ਦੇ ਚਾਰ ਸਤੰਭ ਹੁੰਦੇ ਆ, ਜਿਨ੍ਹਾਂ ਨੂੰ ਫੋਰ ਪਿਲਰਸ ਆਫ ਡੈਮੋਕ੍ਰੇਸੀ ਵਜੋਂ ਜਾਣਿਆ ਜਾਂਦਾ ਹੈ, ਜਿਨ੍ਹਾਂ ਚੋਂ ਪਹਿਲਾ ਹੈ ਲੈਜਿਸਲੇਚਰ ਯਾਨੀ ਕਿ ਵਿਧਾਨ ਪਾਲਿਕਾ, ਦੂਜਾ ਐਗਜ਼ੀਕਿਊਟਿਵ ਯਾਨੀ ਕਿ ਕਾਰਜਪਾਲਿਕਾ, ਤੀਜਾ ਜੁਡੀਸ਼ਰੀ ਯਾਨੀ ਕਿ ਨਿਆਂਪਾਲਿਕਾ, ਚੌਥਾ YouTube, ਨਹੀਂ ਨਹੀਂ YouTube ਨਹੀਂ, ਚੌਥਾ ਮੀਡੀਆ ਤੇ ਪ੍ਰੈਸ ਯਾਨੀ ਕਿ ਪੱਤਰਕਾਰਿਤਾ। ਹੁਣ ਇਹਦਾ ਸਿੱਧਾ ਤੇ ਸਧਾਰਨ ਜਿਹਾ ਮਤਲਬ ਇਹੀ ਹੈ ਵੀ ਜੇਕਰ ਕਿਸੇ ਪੂਰੇ ਦੇਸ਼ ਦੀ ਸੋਚ, ਪੂਰੇ ਦੇਸ਼ ਦੇ ਓਪੀਨੀਅਨ ਤੇ ਕਬਜ਼ਾ ਕਰਨਾ ਹੈ ਤਾਂ ਨਿਊਜ਼ ਏਜੰਸੀਆਂ, ਨਿਊਜ਼ਪੇਪਰਸ ਯਾਨੀ ਕਿ ਅਖਬਾਰ, ਨਿਊਜ਼ ਚੈਨਲ, ਇਹਨਾਂ ਤਿੰਨਾਂ ਤੇ ਕਬਜ਼ਾ ਕਰਨਾ ਪੈਣਾ ਹੈ। ਇਹ ਤਿੰਨੇ ਅਦਾਰੇ ਜੇਕਰ ਚਾਹਣ ਤਾਂ ਲੋਕਾਂ ਨੂੰ ਸਰਕਾਰ ਦੇ ਪੱਖ 'ਚ ਜਾਂ ਫਿਰ ਉਹਦੇ ਵਿਰੋਧ 'ਚ ਖੜਾ ਕਰਨ ਦਾ ਦਮ ਰੱਖਦੇ ਆ, ਕਿਉਂਕਿ ਆਮ ਜਨਤਾ ਖੁਦ ਕਿਸੇ ਲੋਕੇਸ਼ਨ ਤੇ ਜਾ ਕੇ ਇਨਫੋਰਮੇਸ਼ਨ ਇਕੱਠਾ ਨਹੀਂ ਕਰ ਸਕਦੀ। ਸੋ ਇਹਨਾਂ ਤਿੰਨਾਂ ਵੱਲੋਂ ਹੀ ਸਾਨੂੰ ਇਨਫੋਰਮੇਸ਼ਨ ਦਿਖਾਈ ਜਾਂਦੀ ਹੈ ਤੇ ਉਸੇ ਨੂੰ ਸੱਚ ਮੰਨ ਲਿਆ ਜਾਂਦਾ ਹੈ। ਨਿਊਜ਼ ਮੀਡੀਆ ਕਿਸੇ ਵੀ ਦੇਸ਼ ਦੀ ਸਭ ਤੋਂ ਮਹੱਤਵਪੂਰਨ ਚੀਜ਼ ਹੁੰਦੀ ਹੈ, ਇਸੇ ਕਰਕੇ ਇਹਨੂੰ ਫੋਰਥ ਪਿਲਰ ਆਫ ਡੈਮੋਕ੍ਰੇਸੀ ਕਿਹਾ ਜਾਂਦਾ ਹੈ। ਪਰ ਅਜੋਕੇ ਸਮੇਂ ਵਿੱਚ ਜੇਕਰ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਮੀਡੀਆ ਦਾ ਬਹੁਤ ਮਾੜਾ ਹਾਲ ਹੈ। ਬਸ ਕੁਝ ਕੁ ਅਦਾਰਿਆਂ ਨੂੰ ਛੱਡ ਕੇ ਬਾਕੀ ਸਭ ਸਿਰਫ ਸਰਕਾਰ ਜਾਂ ਫਿਰ ਸੱਤਾ ਦੀ ਗੁਲਾਮੀ ਕਰ ਰਹੇ ਨੇ।
भारतीय लोकतंत्र का इतिहास अपने नेपोलियन को देख रहा है।
We are all now part of Modi's nation.
आप फकीरों की तरह रहते हैं, आप फकीर अपने आप को बताते हैं।
आपको अपने लिए कुछ नहीं चाहिए, एक फकीरी है आपके स्वभाव में।
चीन भी अब तो कह रहा है कि पीएम मोदी खतरों के खिलाड़ी हैं।
ਸਰਕਾਰ ਇਸ ਮੀਡੀਆ ਨੂੰ ਕੰਟਰੋਲ ਕਰਨ ਦੇ ਲਈ ਪੈਸਾ, ਇਸ਼ਤਿਹਾਰ, ਡਰਾਵਾ, ਪੁਲਿਸ, ਹਰ ਇੱਕ ਚੀਜ਼ ਵਰਤਦੀ ਹੈ। ਹੁਣ ਬਹੁਤੇ ਪੱਤਰਕਾਰ ਤਾਂ ਦੁਖੀ ਹੋ ਕੇ ਇਹਨਾਂ ਅਦਾਰਿਆਂ 'ਚ ਸਿਰਫ ਰੋਜੀ ਰੋਟੀ ਲਈ ਹੀ ਕੰਮ ਕਰ ਰਹੇ ਨੇ। ਹੁਣ ਵੈਸੇ ਤਾਂ ਅੱਜਕੱਲ੍ਹ ਹਰੇਕ ਦੇ ਹੱਥ 'ਚ ਮੋਬਾਈਲ ਫੋਨ ਹੈ, ਤਾਂ ਟੀਵੀ ਵੱਲ ਕਿਸੇ ਦਾ ਬਹੁਤਾ ਰੁਝਾਨ ਰਿਹਾ ਨਹੀਂ, ਪਰ ਫਿਰ ਵੀ ਜੇ ਕਦੇ ਨਾ ਕਦੇ ਮੋਬਾਈਲ ਫੋਨ 'ਚ ਕੋਈ ਨੁਕਸ ਪੈ ਜਾਏ ਜਾਂ ਵੱਧ ਤੋਂ ਵੱਧ ਨੈੱਟ ਪੈਕ ਹੀ ਖਤਮ ਹੋ ਜਾਏ, ਤਾਂ ਜਿਹੜੇ 90-95 ਦੇ ਦੌਰ ਵਾਲੇ ਆ, ਉਹਨਾਂ ਦੀਆਂ ਸ਼ਾਮੀ 7 ਵਜੇ ਦੀਆਂ ਖਬਰਾਂ ਪੜ੍ਹਨ ਵਾਲੇ ਜਿਹੜੇ ਅੰਕਲ ਰਮਨ ਕੁਮਾਰ ਜੀ ਸੀ।
ਨਮਸਕਾਰ, ਸਵਾਗਤ ਹੈ ਜੀ ਖਬਰਾਂ ਦੇ ਇਸ ਬੁਲੇਟਿਨ ਸਮੇਂ। ਮੈਂ ਰਮਨ ਕੁਮਾਰ। ਪਹਿਲਾਂ ਇੱਕ ਨਜ਼ਰ ਚੋਣਵੀਆਂ ਖਬਰਾਂ ਤੇ।
ਉੱਦਾਂ ਦੀਆਂ ਖਬਰਾਂ ਸੁਣਨ ਦਾ ਮਨ ਕਰੇ ਤੇ ਟੀਵੀ ਲਾ ਲਿਆ ਜਾਵੇ ਨਾ, ਤਾਂ ਬਹੁਤੇ ਨਿਊਜ਼ ਚੈਨਲਾਂ ਤੇ ਸੂਬਾ ਸਰਕਾਰ ਜਾਂ ਕੇਂਦਰ ਸਰਕਾਰ ਦੀਆਂ ਮਸ਼ਹੂਰੀਆਂ ਨਾਲ ਲੱਦਿਆ ਪ੍ਰੋਪੇਗੈਂਡਾ ਹੀ ਚੱਲਦਾ ਨਜ਼ਰ ਆਉਂਦਾ। ਹੁਣ ਇਸੇ ਮੌਕੇ ਤੇ ਲੋਕਾਂ ਦਾ ਵੀ ਫਰਜ਼ ਬਣਦਾ ਵੀ ਭਾਈ ਥੋੜ੍ਹਾ ਥੋੜ੍ਹਾ ਹੰਭਲਾ ਤੁਹਾਨੂੰ ਵੀ ਮਾਰਨਾ ਪੈਣਾ, ਥੋੜ੍ਹੀ ਬਹੁਤੀ ਨਾਗਰਿਕ ਪੱਤਰਕਾਰਿਤਾ ਤੁਹਾਨੂੰ ਵੀ ਕਰਨੀ ਪੈਣੀ ਆ।
ਤੁਹਾਡੇ ਗਲੀ ਮੁਹੱਲੇ, ਸ਼ਹਿਰ, ਪਿੰਡ ਬਾਰੇ ਜੇਕਰ ਇਹ ਸੋ ਕਾਲਡ ਵਿਕਾਊ ਮੀਡੀਆ ਕੋਈ ਵੀ ਪ੍ਰੋਪੇਗੈਂਡਾ ਫੈਲਾ ਰਿਹਾ ਹੈ, ਤਾਂ ਤੁਸੀਂ ਖੁਦ ਲਿਖ ਕੇ ਜਾਂ ਰਿਕਾਰਡ ਕਰਕੇ ਸੋਸ਼ਲ ਮੀਡੀਆ ਤੇ ਉਸ ਚੀਜ਼ ਦੀ ਸਫਾਈ ਦਿਓ ਤੇ ਦੂਜਿਆਂ ਨੂੰ ਤਾਂ ਐਜੂਕੇਟ ਕਰ ਹੀ ਸਕਦੇ ਹੋ। ਹੁਣ ਜੇਕਰ ਕਿਸੇ ਦੇ ਦਿਮਾਗ 'ਚ ਵਿਕਾਊ ਮੀਡੀਆ ਤੇ ਸੁਤੰਤਰ ਮੀਡੀਆ ਵਾਲਾ ਫਰਕ ਸਮਝ ਨਹੀਂ ਆ ਰਿਹਾ, ਤਾਂ ਮੈਂ ਉਹ ਵੀ ਸਮਝਾ ਦਿੰਦਾ ਤੁਹਾਨੂੰ, ਇੱਕ ਸਧਾਰਨ ਜਿਹੀ ਉਦਾਹਰਨ ਦੇ ਨਾਲ ਹੀ ਸਮਝ ਆ ਜਾਏਗਾ। ਤਾਂ ਦੇਖੋ ਬਈ, ਜੇਕਰ ਡਾਕਟਰ ਮਨਮੋਹਨ ਵਰਗੇ ਇਨਸਾਨ ਤੁਹਾਨੂੰ ਕਾਂਗਰਸੀ ਲੱਗਣ ਲੱਗ ਜਾਣ ਨਾ, ਤਾਂ ਤੁਸੀਂ ਵਿਕਾਊ ਜਾਂ ਕੰਟਰੋਲ ਮੀਡੀਆ ਦੇ ਪ੍ਰਭਾਵ ਹੇਠ ਹੋ। ਤੇ ਇਹਦੇ ਉਲਟ ਜੇਕਰ 10 ਸਾਲ ਦੇਸ਼ ਦੀ ਸੇਵਾ ਕਰਨ ਵਾਲੇ, ਦੇਸ਼ ਨੂੰ ਨਵੀਆਂ ਉਚਾਈਆਂ ਤੇ ਲੈ ਕੇ ਜਾਣ ਵਾਲੇ ਤੇ ਉਸ ਟਾਈਮ ਤੇ ਦੇਸ਼ ਦੇ ਆਰਥਿਕ ਹਾਲਾਤਾਂ ਨੂੰ ਸੰਭਾਲਣ ਵਾਲੇ, ਜਦੋਂ ਕਿ ਅਮਰੀਕਾ ਸਟਰਗਲ ਕਰ ਰਿਹਾ ਸੀ, ਉੱਦਾਂ ਦੇ ਇਨਸਾਨ ਤੁਹਾਨੂੰ ਡਾਕਟਰ ਮਨਮੋਹਨ ਸਿੰਘ ਲੱਗਣ ਤਾਂ ਖੁਸ਼ਨਸੀਬ ਹੋ, ਤੁਸੀਂ ਸੁਤੰਤਰ ਮੀਡੀਆ ਦੇ ਪ੍ਰਭਾਵ ਹੇਠ ਹੋ। ਹਾਂ, ਉਹ ਵੱਖਰੀ ਗੱਲ ਆ ਵੀ ਅੱਜ ਕੱਲ੍ਹ ਉਹਨਾਂ ਨੂੰ ਕੋਈ ਰਿਮੋਟ ਤੇ ਚੱਲਣ ਵਾਲਾ ਕਹੇ, ਪਰ ਇਹ ਗੱਲ ਵੀ ਸੱਚ ਹੈ ਵੀ ਦੇਸ਼ ਹਿੱਤ ਵਿੱਚ ਡਾਕਟਰ ਮਨਮੋਹਨ ਸਿੰਘ ਨੇ ਅੱਜ ਤੱਕ ਕਦੇ ਕੋਈ ਸਮਝੌਤਾ ਨਹੀਂ ਸੀ ਕੀਤਾ।
एक समय वो था जब कांग्रेस के 10 साल में प्रधानमंत्री रिमोट कंट्रोल से चलते थे।
Hazare has said that it seems that Dr. Manmohan Singh is a man who is being controlled by a remote.
ਹੁਣ ਵੀਡੀਓ 'ਚ ਅੱਗੇ ਵਧਦੇ ਹਾਂ ਦੋ ਹੋਰ ਸ਼ਬਦਾਂ ਨਾਲ, ਜਿਹੜੇ ਕਿ ਮੀਡੀਆ ਦੀ ਦੁਨੀਆ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਉਂਦੇ ਨੇ, ਮੇਨ ਸਟ੍ਰੀਮ ਮੀਡੀਆ ਤੇ ਇੰਡੀਪੈਂਡੈਂਟ ਮੀਡੀਆ। ਭਾਰਤ ਦੇ ਵਿੱਚ ਮੇਨ ਸਟ੍ਰੀਮ ਮੀਡੀਆ ਜਾਂ ਮਾਸ ਮੀਡੀਆ 'ਚ ਸੰਚਾਰ ਦੇ ਨਾ ਵੱਖ-ਵੱਖ ਸਾਧਨ ਹੁੰਦੇ ਨੇ, ਜਿਵੇਂ ਕਿ ਟੈਲੀਵਿਜ਼ਨ, ਰੇਡੀਓ, ਅਖਬਾਰ, ਰਸਾਲੇ, ਇੰਟਰਨੈਟ ਆਧਾਰਿਤ ਵੈਬਸਾਈਟਾਂ ਜਾਂ ਪੋਰਟਲ ਵਗੈਰਾ। ਭਾਰਤੀ ਮੀਡੀਆ ਨੇ 18ਵੀਂ ਸਦੀ ਦੇ ਅੰਤ ਦੇ ਵਿੱਚ ਜਾ ਕੇ ਸਰਗਰਮੀ ਫੜੀ ਸੀ। ਪ੍ਰਿੰਟ ਮੀਡੀਆ ਦੀ ਗੱਲ ਕਰੀਏ ਤਾਂ ਉਹ 1780 'ਚ ਸ਼ੁਰੂ ਹੋਇਆ ਸੀ ਤੇ ਜੇਕਰ ਰੇਡੀਓ ਦੀ ਗੱਲ ਕਰੀਏ ਤਾਂ 1927 'ਚ ਆ ਕੇ ਭਾਰਤ 'ਚ ਸ਼ੁਰੂ ਹੋਇਆ ਸੀ। ਸੋ ਕੁੱਲ ਮਿਲਾ ਕੇ ਜਿਹੜਾ ਮੇਨ ਸਟ੍ਰੀਮ ਮੀਡੀਆ ਉਹ ਕੋਈ ਵੀ ਵੱਡਾ ਅਦਾਰਾ ਹੋ ਸਕਦਾ ਹੈ, ਜਿਹਦੇ ਵਿੱਚ ਪੋਲੀਟੀਕਲ ਇਨਵੈਸਟਮੈਂਟ ਜਾਂ ਫਿਰ ਕੋਈ ਹੋਰ ਵੀ ਵੱਡੇ ਲੈਵਲ ਦੀ ਇਨਵੈਸਟਮੈਂਟ ਹੋ ਸਕਦੀ ਹੈ। ਦੂਜੇ ਪਾਸੇ ਆਉਂਦਾ ਇੰਡੀਪੈਂਡੈਂਟ ਮੀਡੀਆ, ਜੋ ਕਿ ਸੁਤੰਤਰ ਰੂਪ ਦੇ ਵਿੱਚ ਆਪਣੇ ਆਪ ਨੂੰ ਦਰਸਾਉਂਦਾ ਹੈ, ਜਿਵੇਂ ਕਿ ਟੈਲੀਵਿਜ਼ਨ, ਅਖਬਾਰ, ਇੰਟਰਨੈਟ ਆਧਾਰਿਤ ਪ੍ਰਕਾਸ਼ਨ, ਜੋ ਕਿ ਸਰਕਾਰ ਜਾਂ ਕਾਰਪੋਰੇਟ ਦੇ ਹਿੱਤਾਂ ਦੇ ਪ੍ਰਭਾਵ ਤੋਂ ਮੁਕਤ ਹੁੰਦੇ ਨੇ। ਜਿਹੜਾ ਮੇਨ ਸਟ੍ਰੀਮ ਮੀਡੀਆ ਹੈ ਉਹਨੂੰ ਵਿਕਾਊ ਮੀਡੀਆ ਵੀ ਜਾਣਿਆ ਜਾਣ ਲੱਗਿਆ ਹੈ, ਜਿਨ੍ਹਾਂ ਦੇ ਕਿ ਕਿੱਸੇ ਪਿਛਲੇ ਸਾਲਾਂ ਦੌਰਾਨ ਕਿਸਾਨੀ ਅੰਦੋਲਨ 'ਚ ਬੜੇ ਜਗ ਜ਼ਾਹਿਰ ਹੋਏ ਨੇ।
ਕਾਲ godi media जी, हम पंजाब में 2 महीने से बैठे हैं, आप कहाँ थे?
आतंकवादी कवर करने आए हो अब, हैं? करो जाके कवर तो करो, कितने आतंकवादी खालिस्तानी बैठे हो, जाओ भाई।
मैं साफ शब्दों में कह रहा हूं कि यह ट्रैक्टर परेड नहीं, ये गुंडागर्दी दिल्ली की सड़कों पर।
आज इन मुट्ठी भर लोगों ने ये तय कर दिया कि ये लोग एकता में विश्वास करते ही नहीं है, ये एक राष्ट्र में विश्वास नहीं करते, ये देश को तोड़ना चाहते।
ਅੰਦੋਲਨ 'ਚ ਆਗੂਆਂ ਤੇ ਜਥੇਬੰਦਕ ਧਿਰਾਂ ਵੱਲੋਂ ਕਿਸਾਨਾਂ ਨੂੰ ਕਿਸੇ ਵੀ ਨਿਊਜ਼ ਮੀਡੀਆ ਨੂੰ ਬਾਈਟ ਦੇਣ ਤੋਂ ਪਹਿਲਾਂ ਸੁਚੇਤਤਾ, ਸਾਵਧਾਨੀ ਤੇ ਜਜ਼ਬਾਤਾਂ ਤੇ ਕੰਟਰੋਲ ਰੱਖਣ ਦੇ ਹੋਕੇ ਆਮ ਹੀ ਦਿੱਤੇ ਗਏ ਸੀ, ਕਿਉਂਕਿ ਇਹ ਜਿਹੜਾ ਵਿਕਾਊ ਮੀਡੀਆ ਸੀ ਨਾ, ਇਹ ਹਰ ਗੱਲ ਦੇ ਵਿੱਚੋਂ ਨੈਗੇਟਿਵਿਟੀ ਲੱਭ ਰਿਹਾ ਸੀ। ਜ਼ਿਆਦਾਤਰ ਮੀਡੀਆ ਸਰਕਾਰੀ ਐਂਗਲ ਤੋਂ ਹੀ ਸਟੋਰੀ ਨੂੰ ਦਿਖਾਉਂਦਾ ਸੀ ਤੇ ਇਸੇ ਏਜੰਡੇ ਹੇਠ ਇਹ ਵਿਕਾਊ ਮੀਡੀਆ ਆਪਣੇ ਕੰਮ ਨੂੰ ਅੰਜਾਮ ਦਿੰਦਾ ਹੈ। ਤੁਹਾਡੀਆਂ ਖੂਬੀਆਂ 'ਚੋਂ ਵੀ ਖਾਮੀਆਂ ਲੱਭੀਆਂ ਜਾਂਦੀਆਂ ਨੇ।
एक अनपढ़ किसान से बाइट लेकर कि हाँ जी हमने इंदिरा को ठोका था तो हम इस मोदी को भी ठोकेंगे, तो उसकी बाइट को वो हेडलाइन में घुमा रहे हैं, तो ऐसा तो नहीं है। हमारे किसान आगू किसी ने कहा क्या? किसी भी किसान आगू से इसने सुना?
ਅੱਜ ਜਦੋਂ ਮੀਡੀਆ ਤੇ ਅਖਬਾਰਾਂ ਦੇ ਵਿੱਚ ਵੱਖ-ਵੱਖ ਦੇਸ਼ਾਂ 'ਚ ਆਪਸੀ ਵੈਰ ਦੀ ਚਿੰਤਾ ਜ਼ਾਹਿਰ ਕੀਤੀ ਜਾਂਦੀ ਹੈ, ਉਹਨਾਂ ਚਿੰਤਤ ਵਿਸ਼ਿਆਂ ਤੇ ਵਿਚਾਰ ਕੀਤੀ ਜਾਂਦੀ ਹੈ, ਉੱਥੇ ਹੀ ਸਾਡਾ ਪੰਜਾਬ ਦਾ ਮੀਡੀਆ ਵਲਟੋਹਾ, ਕੁੱਲੜ ਪੀਜ਼ਾ, ਕੁੱਕੜ ਪੀਜ਼ਾ ਵਰਗੇ ਬੇਤੁਕੇ ਮਸਲਿਆਂ 'ਚ ਪੰਜਾਬੀ ਲੋਕਾਂ ਨੂੰ ਉਲਝਾਉਣ ਦਾ ਕੰਮ ਕਰ ਰਿਹਾ ਹੈ। ਹੁਣ ਸਿੱਟਾ ਇਹੀ ਨਿਕਲਦਾ ਹੈ ਵੀ ਜਿਹੜੀ ਸਾਡੀ ਸੋਚ ਹੈ ਨਾ, ਇੱਕ ਦਾਇਰੇ ਤੱਕ ਹੀ ਸੀਮਿਤ ਹੋ ਕੇ ਰਹਿ ਗਈ ਹੈ। ਕਿਸੇ ਸਮੇਂ ਭਾਰਤ ਦਾ ਇੱਕੋ ਇੱਕ ਨਿਧੜਕ ਤੇ ਨਿਰਪੱਖ ਸੋਚ ਰੱਖਣ ਵਾਲਾ ਟੀਵੀ ਚੈਨਲ NDTV ਜਦੋਂ ਧੰਨੇ ਸੇਠ ਵਰਗਿਆਂ ਕੋਲੇ ਜਾ ਵਿਕਿਆ ਜਾਂ ਫਿਰ ਇਹਨਾਂ ਵੱਲੋਂ ਇਹਨੂੰ ਖਰੀਦ ਲਿਆ ਗਿਆ, ਉਸ ਟਾਈਮ ਤੇ ਇਸ ਚੈਨਲ ਦੇ ਪ੍ਰਸਿੱਧ ਪੱਤਰਕਾਰ ਰਵੀਸ਼ ਕੁਮਾਰ ਨੇ ਆਪਣਾ ਅਸਤੀਫਾ ਦੇ ਕੇ ਇੱਕ ਬੜੀ ਹੀ ਭਾਵੁਕ ਵੀਡੀਓ ਪਾਈ, ਜਿਹਦੇ ਵਿੱਚ ਉਹਨਾਂ ਨੇ ਸਵਾਲਾਂ ਨੂੰ ਹੋਰ ਵੀ ਗੰਭੀਰਤਾ ਨਾਲ ਰੱਖਿਆ ਤੇ ਲੋਕਤੰਤਰ ਨੂੰ ਕਟਘਰੇ ਦੇ ਵਿੱਚ ਖੜਾ ਕੀਤਾ ਸੀ। ਰਵੀਸ਼ ਕੁਮਾਰ ਨੇ ਆਪਣੇ ਜ਼ਮੀਰ ਦਾ ਸੌਦਾ ਨਾ ਕਰਕੇ ਧੰਨੇ ਸੇਠ ਵਰਗਿਆਂ ਨੂੰ ਦੱਸਤਾ ਸੀ ਵੀ ਇਹ ਟੀਵੀ ਚੈਨਲਾਂ ਦੇ ਸਮੇਤ ਤੁਸੀਂ ਦੁਨੀਆ ਦੀਆਂ ਵੱਡੀਆਂ ਵੱਡੀਆਂ ਸਨਅਤਾਂ ਦੇ ਸੌਦੇ ਤਾਂ ਜ਼ਰੂਰ ਮਾਰ ਸਕਦੇ ਹੋ, ਪਰ ਉਹਦੇ ਵਰਗੇ ਸੱਚੇ, ਨਿਡਰ ਤੇ ਬੇਬਾਕ ਇਨਸਾਨ ਨੂੰ ਕਦੇ ਨਹੀਂ ਖਰੀਦ ਸਕਦੇ।
बहुत बड़ी बड़ी शक्तियां पीछे खड़ी हैं इस एक पत्रकार के पीछे, तो स्वाभाविक है कि ये नौबत आनी थी। इसका अंदाज़ा मुझे पहले भी था, लेकिन जिस दिन आता है उस दिन अच्छा तो नहीं लगता है।
ਉੱਥੇ ਉਹਨਾਂ ਨੇ ਲੋਕਾਂ ਨੂੰ ਵੀ ਇਹੀ ਸੁਨੇਹਾ ਦਿੱਤਾ ਵੀ ਭਾਈ ਸੱਚ ਦਾ ਪਰਚਮ ਲਹਿਰਾਈ ਰੱਖਣ ਵਾਸਤੇ ਨਾ ਹਿੱਤਾਂ ਦਾ ਤਿਆਗ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਹੁਣ ਇਸ ਸਮੇਂ ਜਾਣਕਾਰੀ ਸਾਂਝੀ ਕਰਨੀ ਵੀ ਬਹੁਤ ਲਾਜ਼ਮੀ ਹੈ ਵੀ ਭਾਰਤ ਦਾ ਬਹੁਤਾ ਡਿਜੀਟਲ ਮੀਡੀਆ ਜਾਂ ਫਿਰ ਆਹ ਜਿਹੜੇ ਟੀਵੀ ਚੈਨਲ ਨੇ, ਇਹ ਇਸ ਸਮੇਂ ਜਾਂ ਤਾਂ ਕਰੋੜੀ ਮੱਲਾਂ ਦੀ ਜਰਖਰੀਦ ਨੇ ਜਾਂ ਫਿਰ ਸਿਆਸੀ ਦਬਦਬੇ ਦੀ ਮਾਰ ਹੇਠ ਇਹ ਗੁਲਾਮੀ ਭੋਗ ਰਹੇ ਨੇ। ਆ ਪਿੱਛੇ ਜਿਹੇ ਇੱਕ ਰਿਪੋਰਟ ਆਈ ਸੀ ਜਿਹਦੇ ਮੁਤਾਬਿਕ ਰਿਲਾਇੰਸ ਇੰਡਸਟਰੀਜ਼ ਦੇ ਮਾਲਕ ਮੁਕੇਸ਼ ਅੰਬਾਨੀ 20 ਨਿਊਜ਼ ਚੈਨਲਾਂ ਦੇ ਮਾਲਕ ਨੇ ਤੇ ਹੁਣ ਤੱਕ ਉਹਨਾਂ ਦੀ ਗਿਣਤੀ ਸ਼ਾਇਦ ਹੋਰ ਵੀ ਵਾਧਾ ਹੋ ਚੁੱਕਿਆ ਹੋਵੇਗਾ। ਤੇ ਇਹਨਾਂ ਦੇ ਵਿੱਚੋਂ ਮੇਨ ਚੈਨਲ ਨੇ ਨਿਊਜ਼ 18, CNBC ਆਵਾਜ਼, CNN news 18 ਤੇ CNBC TV 18 ਵਗੈਰਾ। ਇਸ ਤੋਂ ਇਲਾਵਾ ਉਹਨਾਂ ਕੋਲੇ ਫਸਟ ਪੋਸਟ ਤੇ ਮਨੀ ਕੰਟਰੋਲ ਵਰਗੇ ਨਿਊਜ਼ ਪੋਰਟਲ ਵੀ ਨੇ। ਜਿਹੜਾ ਜੀ ਨਿਊਜ਼ ਚੈਨਲ ਹੈ ਉਹ ਸੁਭਾਸ਼ ਚੰਦਰ ਦੀ ਮਲਕੀਅਤ ਹੈ, ਜੋ ਕਿ ਭਾਜਪਾ ਤੋਂ ਰਾਜ ਸਭਾ ਦਾ ਮੈਂਬਰ ਹੈ। ਫਿਰ ਇੱਕ ਸਾਡੇ ਲੋਕਾਂ ਨੂੰ ਪਿੱਛੇ ਜਿਹੇ ਨਵਾਂ ਵਹਿਮ ਪਿਆ ਵੀ ਭਾਈ ਜਿਹੜੇ ਅੰਗਰੇਜ਼ੀ ਚੈਨਲ ਨੇ, ਇੰਟਰਨੈਸ਼ਨਲ ਚੈਨਲ ਨੇ, ਉਹੀ ਸੱਚ ਦਿਖਾਉਂਦੇ ਆ, ਸਾਡੇ ਵਾਲੇ ਤਾਂ ਬਸ ਵਿਕਾਊ ਮੀਡੀਆ ਹੀ ਹੈ। ਤਾਂ ਜਿਹੜਾ ਵਿਓਨ ਚੈਨਲ ਹੈ, ਜੋ ਕਿ ਇੱਕ ਅੰਤਰਰਾਸ਼ਟਰੀ ਅੰਗਰੇਜ਼ੀ ਭਾਸ਼ਾ ਦਾ ਚੈਨਲ ਹੈ, ਉਹ ਵੀ ਇਸੇ ਸੁਭਾਸ਼ ਚੰਦਰ ਦਾ ਹੀ ਹੈ। ਰਿਪਬਲਿਕ ਟੀਵੀ ਪਿੱਛੇ ਜਿਹੇ ਬੜੀ ਚਰਚਾ 'ਚ ਰਿਹਾ, ਉਹ ਬੀਜੇਪੀ ਦੇ ਰਾਜ ਸਭਾ ਮੈਂਬਰ ਰਾਜੀਵ ਚੰਦਰ ਸ਼ੇਖਰ ਤੇ ਅਰਨਬ ਗੋਸਵਾਮੀ ਦਾ। ਇੰਡੀਆ ਟੀਵੀ ਦਾ ਮਾਲਕ ਰਜਤ ਸ਼ਰਮਾ ਹੈ, ਜੋ ਕਿ ABVP ਦਾ ਮੈਂਬਰ ਰਿਹਾ ਹੈ। ਨਿਊਜ਼ 24 ਦੀ ਮਾਲਕ ਅਨੁਰਾਧਾ ਪ੍ਰਸਾਦ ਹੈ, ਜੋ ਕਿ ਮੋਦੀ ਸਰਕਾਰ 'ਚ ਮੌਜੂਦਾ ਕੇਂਦਰੀ ਮੰਤਰੀ ਰਵੀ ਸ਼ੰਕਰ ਪ੍ਰਸਾਦ ਦੀ ਸਗੀ ਭੈਣ ਹੈ। ਸੁਦਰਸ਼ਨ ਨਿਊਜ਼ ਚੈਨਲ ਦਾ ਮਾਲਕ ਹੈ ਸੁਰੇਸ਼ ਚਵੰਕੇ, ਜੋ ਕਿ ABVP ਤੇ RSS ਦਾ ਕਾਫੀ ਲੰਬੇ ਸਮੇਂ ਤੋਂ ਵਲੰਟੀਅਰ ਤੇ ਅਹੁਦੇਦਾਰ ਰਿਹਾ ਹੈ। ਇਸੇ ਤਰੀਕੇ ਨਾਲ ਸਾਡਾ ਬਹੁਤਾ ਮੀਡੀਆ ਸਰਕਾਰੀ ਇਸ਼ਤਿਹਾਰਾਂ ਦੇ ਟੇਕ ਤੇ ਚੱਲਦਾ ਹੈ, ਜਿਹਦੇ ਕਰਕੇ ਮਾਲੀ ਤੌਰ ਤੇ ਗੁਲਾਮੀ ਹੰਢਾ ਰਿਹਾ ਹੋਣ ਕਰਕੇ ਸੱਚ ਬੋਲਣ ਤੋਂ ਅਕਸਰ ਹੀ ਭੱਜਦਾ ਨਜ਼ਰ ਆਉਂਦਾ ਹੈ। ਹੁਣ ਇਹਨਾਂ ਤੱਥਾਂ ਦੇ ਆਧਾਰ ਤੇ ਇਹ ਕਹਿਣਾ ਗਲਤ ਨਹੀਂ ਹੋਏਗਾ ਵੀ ਭਾਰਤੀ ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਅੱਜ ਦੇ ਟਾਈਮ ਤੇ ਬੇਕਾਰ, ਫਰੇਬੀ ਤੇ ਚੱਪਲ ਚੱਟ ਬਣ ਕੇ ਰਹਿ ਗਿਆ। ਭਾਰਤ ਦੇ ਵਿੱਚ ਇਸ ਟਾਈਮ ਤੇ ਕਾਰਪੋਰੇਟ ਤੇ ਸਿਆਸਤ ਦੇ ਸੁਮੇਲ ਵਾਲਾ ਮੀਡੀਆ ਪ੍ਰਧਾਨ ਹੈ। ਦੂਜੇ ਸ਼ਬਦਾਂ 'ਚ ਕਹਾਂ ਤਾਂ ਚੋਰ ਤੇ ਕੁੱਤੀ ਰਲੇ ਹੋਏ ਨੇ ਜਾਂ ਫਿਰ ਚੋਰ ਚੋਰ ਮਸੇਰੇ ਭਾਈ ਵਾਲੀ ਗੱਲ ਹੈ। ਇਸੇ ਕਰਕੇ ਦੇਸ਼ ਦੇ ਲੋਕਾਂ ਨੂੰ ਨਿੱਤ ਝੂਠ ਪਰੋਸਿਆ ਜਾ ਰਿਹਾ ਹੈ ਤੇ ਸੱਚ ਦੀ ਪਰਦਾਪੋਸ਼ੀ ਕੀਤੀ ਜਾ ਰਹੀ ਹੈ। ਲੋਕਾਂ ਨੂੰ ਹਨੇਰੇ 'ਚ ਰੱਖ ਕੇ ਸਰਕਾਰ ਤੇ ਇਹਨਾਂ ਕਾਰਪੋਰੇਟਾਂ ਵੱਲੋਂ ਚਿੱਟੇ ਦਿਨੀਂ ਲੋਕਾਂ ਨਾਲ ਹੇਰਾਫੇਰੀ ਤੇ ਠੱਗੀ ਠੋਰੀ ਕੀਤੀ ਜਾ ਰਹੀ ਹੈ। ਹੁਣ ਸਵਾਲ ਇਹ ਹੈ ਵੀ ਮੀਡੀਆ ਤਾਂ ਜੋ ਕਰ ਰਿਹਾ ਕਰ ਹੀ ਰਿਹਾ, ਸਾਨੂੰ ਕੀ ਕਰਨਾ ਚਾਹੀਦਾ? ਤਾਂ ਕੁਝ ਵੀ ਗਲਤ ਹੁੰਦਿਆਂ ਦੇਖ ਕੇ ਜੇਕਰ ਅੱਖਾਂ ਬੰਦ ਕਰ ਲਓਗੇ ਨਾ, ਤਾਂ ਕੁਝ ਸੁਧਰਨਾ ਨਹੀਂ, ਹਾਲਾਤ ਹੋਰ ਗਰਕ ਹੋਣਗੇ। ਕਿਸੇ ਸ਼ਾਇਰ ਨੇ ਬਹੁਤ ਹੀ ਖੂਬ ਲਿਖਿਆ ਹੈ ਕਿ अपने किरदार पर पर्दा डालकर फिर यही लोग कहते हैं ਕਿ ਜ਼ਮਾਨਾ ਖਰਾਬ ਹੈ। ਅਸੀਂ ਸੁਧਾਰ ਦੇ ਵਿਰੋਧੀ ਨਹੀਂ, ਪਰ ਕਿਸੇ ਦੇ ਅੰਨ੍ਹੇ ਹੋ ਕੇ ਬਿਨਾਂ ਕਿਸੇ ਲੌਜਿਕ ਦੇ ਬਦਨਾਮੀ ਕਰਨ ਦੀ ਘਟੀਆ ਸੋਚ ਦੇ ਵਿਰੋਧੀ ਹਾਂ। ਜਿੱਥੇ ਅਸੀਂ ਗਲਤ ਹਾਂ, ਅਸੀਂ ਆਪਣੀ ਕਮੀ ਮੰਨਦੇ ਹਾਂ, ਪਰ ਪੁਲਿਸ ਮਹਿਕਮੇ 'ਚ ਚੱਲਦੀ ਰਿਸ਼ਵਤ, ਮਾਲ ਮਹਿਕਮੇ 'ਚ ਚੱਲਦੀ ਰਿਸ਼ਵਤ, ਡਾਕਟਰੀ ਮਹਿਕਮੇ ਵਿੱਚ ਜਾਅਲੀ 26 ਜਾਂ ਫਿਰ ਹੋਰ ਸਰਟੀਫਿਕੇਟ ਬਣਾਉਣ ਦੇ ਨਾਂ 'ਤੇ ਚੱਲਦੀ ਰਿਸ਼ਵਤ, ਜੰਗਲਾਤ ਮਹਿਕਮੇ ਵਿੱਚ ਨਜਾਇਜ਼ ਵੱਢੇ ਜਾਂਦੇ ਰੁੱਖ ਤੇ ਉਹਨਾਂ ਰੁੱਖਾਂ ਦੀ ਹੁੰਦੀ ਚੋਰੀ, ਸਿੰਚਾਈ ਮਹਿਕਮੇ ਵਿੱਚ ਮੁਲਾਜ਼ਮਾਂ ਦੀ ਮਿਲੀ ਭੁਗਤ ਨਾਲ ਹੁੰਦੀ ਪਾਣੀ ਦੀ ਚੋਰੀ, ਬਿਜਲੀ ਮਹਿਕਮੇ ਵਿੱਚ ਟਰਾਂਸਫਰ ਜਾਂ ਫਿਰ ਖੰਭੇ ਲਾਉਣ ਵੇਲੇ ਹੁੰਦੀ ਕਿਸਾਨ ਦੀ ਲੁੱਟ ਤੇ ਉਸ ਤੋਂ ਲਈ ਜਾਂਦੀ ਰਿਸ਼ਵਤ, ਪਿੰਡਾਂ ਦੇ ਵਿੱਚ ਵਿਕਾਸ ਦੇ ਨਾਂ ਤੇ ਪੁਰਾਣੀਆਂ ਇੱਟਾਂ ਪੱਟ ਕੇ ਉਹੀ ਪੁੱਠੀਆਂ ਕਰਕੇ ਲਾਉਂਦੇ ਆ ਤੇ ਸਰਕਾਰ ਤੋਂ ਨਵੀਆਂ ਇੱਟਾਂ ਦਾ ਬਿੱਲ ਬਣਾ ਕੇ ਪੈਸਾ ਖਾ ਲਿਆ ਜਾਂਦਾ। ਛੱਪੜ ਜਾਂ ਫਿਰ ਕਈ ਹੋਰ ਪ੍ਰੋਗਰਾਮ ਜੋ ਸਿਰਫ ਕਾਗਜ਼ਾਂ ਤੱਕ ਹੀ ਰਹਿ ਜਾਂਦੇ ਆ ਤੇ ਸਰਕਾਰ ਤੋਂ ਉਹਨਾਂ ਦਾ ਪੈਸਾ ਲੈ ਕੇ ਆਪਣੀਆਂ ਜੇਬਾਂ ਭਰੀਆਂ ਜਾਂਦੀਆਂ ਨੇ। ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਸਰਟੀਫਿਕੇਟ ਦੇਣ ਦੇ ਨਾਂ ਤੇ ਕੀਤੀ ਜਾਂਦੀ ਮੋਟੀ ਕਮਾਈ, ਪ੍ਰਾਈਵੇਟ ਹਸਪਤਾਲ, ਮੈਡੀਕਲ ਸਟੋਰ ਜਿਹੜੇ 2 ਨੰਬਰ 'ਚ ਚੱਲਦੇ ਨੇ, ਕਿਸੇ ਦੇ ਲਾਇਸੈਂਸ ਤੇ ਕੋਈ ਹੋਰ ਹੀ ਕੰਮ ਕਰ ਰਿਹਾ, ਮਤਲਬ ਕਿ ਹਰ ਪਾਸੇ ਹੀ 2 ਨੰਬਰ ਦਾ ਕੰਮ ਚੱਲ ਰਿਹਾ। ਉਦੋਂ ਇਹ ਪੱਤਰਕਾਰ ਕਿਉਂ ਨਹੀਂ ਬੋਲਦੇ? ਉਦੋਂ ਇਹਨਾਂ ਨੂੰ ਕਿਉਂ ਸੱਪ ਸੁੰਘ ਜਾਂਦਾ? ਸੋ ਸੁਧਾਰ ਜ਼ਰੂਰੀ ਹੈ, ਪਰ ਸੁਧਾਰ ਹਰ ਪਾਸੇ ਹੋਣਾ ਚਾਹੀਦਾ। ਸੁਧਾਰ ਦੇ ਨਾਮ ਤੇ ਬਦਨਾਮੀ ਕਰਨ ਵਾਲੇ ਘਟੀਆ ਸੋਚ ਵਾਲੇ ਲੋਕਾਂ ਦਾ, ਘਟੀਆ ਅਖਬਾਰ, ਰਸਾਲੇ ਤੇ ਚੈਨਲਾਂ ਦਾ ਮੁਕੰਮਲ ਬਾਈਕਾਟ ਹੋਣਾ ਚਾਹੀਦਾ ਹੈ। ਤੇ ਇਹ ਉਦੋਂ ਹੀ ਸੰਭਵ ਹੋ ਸਕਦਾ ਹੈ ਜਦੋਂ ਜਨਤਾ ਪੂਰਨ ਤੌਰ ਤੇ ਜਾਗਰੂਕ ਹੋਵੇਗੀ, ਆਪਣੇ ਹੱਕਾਂ ਦੇ ਪ੍ਰਤੀ ਸੁਚੇਤ ਹੋਵੇਗੀ। ਅਸੀਂ ਆਏ ਦਿਨ ਹੀ ਸੰਵਿਧਾਨ ਨੂੰ ਨਿੰਦਦੇ ਹੋਏ ਸਾਹ ਨਹੀਂ ਲੈਂਦੇ, ਪਰ ਸੱਚ ਦੱਸਾਂ ਤਾਂ ਉਸੇ ਸੰਵਿਧਾਨ 'ਚ ਦਰਜ ਸਾਡੇ ਅਧਿਕਾਰਾਂ ਬਾਰੇ ਨਾ ਹਜੇ ਸਾਨੂੰ ਰੱਤੀ ਭਰ ਵੀ ਗਿਆਨ ਨਹੀਂ ਹੈ। ਇੱਕ ਵਾਰੀ ਸੋਚ ਕੇ ਜ਼ਰੂਰ ਦੇਖਿਓ ਵੀ ਆਪਣੇ ਬਾਰੇ, ਆਪਣੀਆਂ ਨਸਲਾਂ ਬਾਰੇ ਕੁਝ ਕਰ ਵੀ ਰਹੇ ਹੋ ਜਾਂ ਫਿਰ ਜੋ ਚੱਲੀ ਜਾਂਦਾ ਚੱਲੀ ਜਾਣ ਦਿਓ, ਇਹ ਵਾਲੀ ਨੀਤੀ 'ਚ ਬਸ ਸਾਹ ਹੀ ਲੈ ਰਹੇ ਹੋ। ਬਾਕੀ ਤੁਸੀਂ ਆਪ ਸਿਆਣੇ ਹੋ। ਸ਼ੁਕਰੀਆ।